ਸ਼੍ਰੀ ਦਰਬਾਰ ਸਾਹਿਬ ਤੋਂ ਇੱਕ ਬ੍ਰੇਕਿੰਗ ਨਿਊਜ਼ ਨਿਕਲ ਕੇ ਸਾਹਮਣੇ ਆਈ ਹੈ ਪੰਜ ਸਿੰਘ ਸਹਿਬਾਨਾਂ ਦਾ ਵੱਡਾ ਫੈਸਲਾ ਲਗਾਇਆ ਸਾਹਮਣੇ ਆਇਆ ਹੈ ਗੁਰੂ ਘਰਾਂ ਦੇ ਵਿੱਚ ਹੁਣ ਕੇਸਰੀ ਥਾਂ ਦੀ ਜਗ੍ਹਾ ਬਸੰਤੀ ਨਿਸ਼ਾਨ ਸਾਹਿਬ ਜਾਂ ਫਿਰ ਸੁਰਮਈ ਨਿਸ਼ਾਨ ਸਾਹਿਬ ਚਲਾਉਣ ਦਾ ਹੁਕਮ ਜਿਹੜਾ ਜਾਰੀ ਕਰ ਦਿੱਤਾ ਗਿਆ ਹੈ ਤੁਹਾਨੂੰ ਦੱਸ ਦਈਏ ਕਿ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਅਕਾਲ ਤਖਤ ਸਾਹਿਬ ਪੰਜ ਸਿੰਘ ਸਹਿਬਾਂ ਦਾ ਇਹ ਫੈਸਲਾ ਜਿਹੜਾ ਆਇਆ ਜਿਹੜਾ ਨਿਕਲ ਕੇ ਸਾਹਮਣੇ ਆਇਆ ਹੈ ਜਿੱਥੇ ਚਾਰੇ ਪਾਸੇ ਜਿਹੜੇ ਗਿਆ ਹੁਣ ਸਿਆਸਤ ਵੀ ਗਰਮਾ ਚੁੱਕੀ ਗਈ ਆ ਤੇ ਬਹੁਤ ਸਾਰੇ ਲੋਕ ਇਸ ਤੇ ਟਿੱਪਣੀ ਵੀ ਕਰਦੇ ਪਏਗੇ ਨੇ ਔਰ ਕਿਤਨਾ ਕਿਤੇ ਡਿਬੇਟ ਦਾ ਜਿਹੜਾ ਮਾਹੌਲ ਵੀ ਉਹ ਬੰਨਾ ਸ਼ੁਰੂ ਹੋ ਚੁੱਕਾ ਹੈ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਭਾਰਤ ਦੇ ਪੰਜਾਬ ਦੇ ਸਾਰੇ ਗੁਰਦੁਆਰੇ ਸਾਹਿਬਾਂ ਦੇ ਨਿਸ਼ਾਨ ਸਾਹਿਬ ਜਿਹੜੇ ਗਏ ਸੀ ਉਹ ਕੇਸਰੀ ਰੰਗ ਦੇ ਚੜਾਏ ਜਾਂਦੇ ਸੀ ਲੇਕਿਨ ਹੁਣ ਜਿਹੜਾ ਆਇਆ ਉਹ ਚੋਲਾ ਕੇ ਨਿਸ਼ਾਨ ਸਾਹਿਬ ਦਾ ਉਹ ਬਸੰਤੀ ਕਲਰ ਦਾ ਜਾਂ ਫਿਰ سرمਾਈ ਕਲਰ ਦਾ ਪਹਿਨਾਉਣ ਦੀ ਜਿਹੜੇ ਚੜਾਉਣ ਦੀ ਉਹ ਐਲਾਨ ਕਰ ਦਿੱਤਾ ਗਿਆ ਹੈਗਾ ਆਪੀਲ ਕਰ ਦਿੱਤੀ ਗਈ ਹੈ ਪੰਜ ਸਿਕਸ ਸਹਿਬਾਂ ਵੱਲੋਂ ਜਿਹੜਾ ਕਿ ਹੁਣ ਇਹ ਜਿਹੜਾ ਲਾਗੂ ਕਰ ਦਿੱਤਾ ਗਿਆ ਹੈਗਾ ਕਿ ਜਲਦ ਹੀ ਜਿੰਨੇ ਵੀ ਗੁਰੂ ਘਰ ਹੈਗੇ ਨੇ ਉੱਥੇ ਜਿਹੜੇ ਨਿਸ਼ਾਨ ਸਾਹਿਬ ਜਿਹੜੇ ਗਏ ਪੁਛਾਕਾ ਜੜੀਆਂ ਹੈਗੀਆਂ ਉਹ ਸਾਰੀਆਂ ਦੇ ਕਲਰ ਹੁਣ ਚੇਂਜ ਕਰ ਦਿੱਤੇ ਜਾਣਗੇ ਤੁਹਾਡਾ ਕੀ ਨਾਸ ਬਾਰੇ ਜਰੂਰ ਕਮੈਂਟ ਕਰਕੇ ਦੱਸਿਓ ਹਾਲਸਾ ਵਹਿਗੁਰ ਜੀ ਕੀ ਫਤਿਹ ਪਿਛਲੇ ਦਿਨੀ 25 7 2024 ਨੂੰ ਮਾਂ ਇਦੇ ਵਿੱਚ ਸਰਬਸੰਮਤੀ ਨਾਲ ਸਿੰਘ ਸਭਾਵਾਂ ਵੱਲੋਂ ਇਹ ਫੈਸਲਾ ਲਿਆ ਗਿਆ ਜੋ ਗੁਰਦਰਾ ਸਾਹਿਬ ਦੇ ਸ੍ਰੀ ਨਿਸਾਨ ਸਾਹਿਬ ਦੇ ਪੋਸਾਕੇ ਦੇ ਰੰਗ ਸੰਬੰਧੀ ਸੰਗਤਾਂ ਵਿੱਚ ਦੁਬਧਾ ਸੀਗੀ ਉਹਨੂੰ ਦੂਰ ਕਰਨ ਲਈ ਜੋ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਉਦੇ ਮੁਤਾਬਕ ਜਿਹੜੇ ਗੁਰਦਰਾ ਸਾਹਿਬ ਦੇ ਨਿਸਾਨ ਸਾਹਿਬ ਦੇ ਪੋਸ਼ਾਕੇ ਨੇ ਉਹ ਲਗਾਉਣ ਲਈ ਆਦੇਸ਼ ਕੀਤਾ ਗਿਆ ਸੋ ਇਹ ਸਿੱਖ ਰਹਿਤ ਮਰਿਆਦਾ ਦੇ ਪੰਨਾ ਨੰਬਰ 15 ਤੇ ਸੀਰੀਅਲ ਨੰਬਰ ਡੱਡੇ ਦੇ ਮੁਤਾਬਕ ਜਿਹੜੇ ਇਹ ਰੰਗ ਨੇ ਸ੍ਰੀ ਨਿਸਾਨ ਸਾਹਿਬ ਦੇ ਇਹ ਬਸੰਤੀ ਅਤੇ ਸੁਰਮਖੀ ਹਨ ਸੋ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਮਾਨਯੋਗ ਸਿੰਘ ਸਹਿਬਾਨਾਂ ਦਾ ਜਿਹੜਾ ਇਹ ਆਦੇਸ਼ ਆ ਇਹਦੇ ਤੇ ਪਾਲਣਾ ਕੀਤੀ ਜਾਊਗੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਰਬਰ ਸਾਹਿਬ ਵਕੀਲ ਨਿਸ਼ਾਨ ਸਾਹਿਬ ਨੇ ਉਹਨਾਂ ਦਾ ਵੀ ਜਿਹੜਾ ਰੰਗ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਕਹਿਦਾ ਜੀ ਬਦਲਾਅ ਨਾ ਕਰਾ ਜੋ ਮਾਨਯੋਗ ਸਿੰਘ ਸਹਿਬਾਨਾਂ ਦਾ ਫੈਸਲਾ ਉਹ ਬਿਲਕੁਲ ਇਨਵੇਂ ਲਾਗੂ ਹੋਊਗਾ ਜੀ ਮਤਲਬ ਦੁਨੀਆ ਭਰ ਦੇ ਜਿੰਨੇ ਵੀ ਦੁਰਘਟਨਾ ਕਰਨੇ ਸਾਰੇ ਬਿਲਕੁਲ ਜੀ ਬਿਲਕੁਲ ਜੀ ਇਹ 7 2024 ਨੂੰ ਮਾਨਯੋਗ ਸਿੰਘ ਸਾਹਿਬਾਨਾਂ ਵੱਲੋਂ ਇੱਕ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ ਵੀ ਜੋ ਗੁਰਦਰਾ ਸਾਹਿਬ ਦੇ ਨਿਸਾਨ ਸਾਹਿਬ ਦੇ ਪੋਸਾਕੇ ਦਾ ਜਿਹੜਾ ਰੰਗ ਆ ਉਹ ਸੰਗਤਾਂ ਵਿੱਚ ਜਿਹੜੀ ਇਹ ਦੁਬਧਾ ਬਣੀ ਵੀ ਸੀ ਇਹ ਦੁਬਧਾ ਨੂੰ ਦੂਰ ਕਰਨ ਲਈ ਮਾਨਯੋਗ ਸਿੰਘ ਸਾਹਿਬਾਨਾਂ ਵੱਲੋਂ ਇਹ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਕਿ ਗੁਰਦਰਾ ਸਾਹਿਬਾਂ ਦੇ ਜਿਹੜੇ ਨਿਸਾਨ ਸਾਹਿਬ ਦੇ ਪੋਸਾਕੇ ਦਾ ਰੰਗ ਆ ਉਹ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਵਾਨਤ ਸਿੱਖ ਰਹਿਤ ਮਰਿਆਦਾ ਅਨੁਸਾਰ ਲਗਾਇਆ ਜਾਵੇ। ਸੋ ਸਿੱਖ ਰਹਿਤ ਮਰਿਆਦਾ ਦੇ ਪੰਨਾ ਨੰਬਰ 15 ਸੀਰੀਅਲ ਨੰਬਰ ਡੱਡਾ ਦੇ ਮੁਤਾਬਕ ਜਿਹੜਾ ਇਸ ਪਸਾਕੇ ਦਾ ਜਿਹੜਾ ਰੰਗ ਆ ਉਹ ਬਸੰਤੀ ਜਾਂ ਸੂਰਜ ਸਰਮਈ ਰੰਗ ਜਿਹੜਾ ਹੋਵੇਗਾ ਆਉਣ ਵਾਲੇ ਦਿਨਾਂ 'ਚ ਮਾਨਯੋਗ ਸਿੰਘ ਸਾਬਾਨਾ ਦੇ ਵੱਲੋਂ ਜੋ ਇਹ ਆਦੇਸ਼ ਹੋਇਆ ਉਹਦੀ ਇਹ ਪਾਲਣਾ ਕੀਤੀ ਜਾਊਗੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰ ਤੋਂ ਗਲੇ ਰੱਖੂ ਨਾ ਹੈ ਕਿ ਵੀ ਲਿਖਿਆ ਗਿਆ ਕਿ ਜਨਤਾ ਨੂੰ ਭੇਖਾ ਪੈਂਦਾ ਰਹੇ ਕਿ ਇਹ ਹੈਗਾ ਕੀ ਆ ਪੰਦੇ ਰਹੇ ਮਾਨਯੋਗ ਸਿੰਘ ਸਾਬਾਨਾ ਵੱਲੋਂ ਜੋ ਆਦੇਸ਼ ਹੋਇਆ ਬਿਲਕੁਲ ਅਸੀਂ ਇਨਵੇਂ ਉਹਦੇ ਮੁਤਾਬਕ ਹੀ ਕਰਨਾ ਜੋ ਸਿੱਖ ਰ ਹੈ ਤੇ ਮੇਰੇ ਅਦਾ ਵਿੱਚ ਲਿਖਿਆ ਗਿਆ ਉਦੇ ਮੁਤਾਬਕ ਹੀ ਜਿਹੜੇ ਨਿਸਾਨ ਸਾਹਿਬ ਦੇ ਪਸਾਕੇ ਦਾ ਰੰਗ ਆ ਉਹ ਹੋਵੇਗਾ ਜੀ ਜੀ ਜਿਹੜਾ ਇਹ ਰੰਗ ਤੁਸੀਂ ਕਹਿ ਰਹੇ ਹੋ ਕਿ ਰਹਿਤ ਮर्यादा ਇਹਦਾ ਮਤਲਬ ਕੀ ਕਰੋਂ ਤੋਂ ਸਿੱਖ ਕੌਮ ਦੇਖਦੀ ਆਈ ਆ ਨਿਸਾਨ ਸਾਹਿਬ ਨੂੰ ਉਦੋਂ ਦਾ ਇਹਦਾ ਮਤਲਬ ਵੀ ਸਿੱਖ ਰਹਿਤ ਮर्यादा ਅਨੁਸਾਰ ਨਹੀਂ ਸੀਗਾ ਕਿ ਅੱਜ ਹੀ ਇਹ ਮर्यादा ਦੇ ਅਨੁਸਾਰ ਹੋ ਜਾ ਰਿਹਾ ਨਹੀਂ ਨਹੀਂ ਜਿਹੜਾ ਪ੍ਰਵਾਨਤ ਰੰਗ ਨਾਲ ਰੰਗ ਨੇ ਉਹ ਪਹਿਲਾਂ ਚੜਦੇ ਰਹੇ ਨੇ ਜਿਵੇਂ ਨਿਹੰਗ ਸਿੰਘਾਂ ਦੇ ਨੀਲੇ ਚੋਲੇ ਚੜਦੇ ਰਹੇ ਨੇ ਸੋ ਜਿਹੜੀ ਹੁਣ ਸੰਗਤਾਂ 'ਚ ਦੁਬਦਾ ਬਣੀ ਸੀਗੀ ਉਹਨੂੰ ਦੂਰ ਕਰਨ ਬਾਅਦ ਤੇ ਜੋ ਸਿੰਘ ਸਾਹਿਬਾਂ ਦਾ ਫੈਸਲਾ ਆ ਉਹਨੂੰ ਬਿਲਕੁਲ ਇਨਵਨ ਲਾਗੂ ਕੀਤਾ ਜਾਊਗਾ ਠੀਕ